ਸਤਿ ਸ੍ਰੀ ਅਕਾਲ ਜੀ, PunjabiyaDaTadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬਹੁਤ ਹੀ ਹੈਲਥੀ ਰੈਸਪੀ, ਇਹ ਹੈ ਜੀ tomato soup. Tomato soup ਨੂੰ ਆਪਾਂ ਘਰ ਦੇ ਵਿੱਚ ਇੱਕ ਦੋ ਸਪੈਸ਼ਲ ਇੰਗਰੀਡੀਐਂਟ ਪਾ ਕੇ ਬਣਾਵਾਂਗੇ, ਜਿਸ ਨਾਲ soup ਹੈ ਜਿਹੜਾ ਉਹ ਹੋਰ ਹੈਲਥੀ ਹੋ ਜਾਂਦਾ ਹੈ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਇੱਥੇ ਮੈਂ soup ਨੂੰ ਬਣਾਉਣ ਵਾਸਤੇ ਸੱਤ ਤੋਂ ਅੱਠ ਲਸਣ ਦੀਆਂ ਕਲੀਆਂ ਲਈਆਂ ਨੇ, ਇੱਕ ਇੰਚ ਦੇ ਕਰੀਬ ਅਦਰਕ ਲਿਆ, ਲਸਣ ਤੁਸੀਂ ਜ਼ਿਆਦਾ ਨਹੀਂ ਲੈਣਾ, ਤੇ ਇੱਕ ਮੈਂ ਪਿਆਜ਼ ਦਾ ਪੀਸ ਲਿਆ ਹੈ ਮੀਡੀਅਮ ਸਾਈਜ਼ ਦਾ, ਤੇ ਇੱਥੇ ਸੱਤ ਟਮਾਟਰ ਲਏ ਨੇ। ਇਸ ਦੇ ਵਿੱਚ ਹਾਈਬ੍ਰਿਡ ਵੀ ਹੈ ਤੇ ਥੋੜ੍ਹਾ ਕੁ ਦੋ ਕੁ ਟਮਾਟਰ ਦੇਸੀ ਵੀ ਹੈ, ਜਿਸ ਨਾਲ ਖਟਾਸ ਆਏਗੀ। ਤੇ ਮੇਰੇ ਕੋਲ ਮਸ਼ਰੂਮ ਪਈਆਂ ਸੀ, ਸੱਤ ਤੋਂ ਅੱਠ ਮਸ਼ਰੂਮ ਹੈ, ਇਹ ਵੀ ਮੈਂ soup ਦੇ ਵਿੱਚ ਪਾਵਾਂਗਾ। ਤੇ ਆਓ ਆਪਾਂ ਹੁਣ soup ਦੀ ਤਿਆਰੀ ਕਰਦੇ ਹਾਂ। ਤੇ soup ਦੇ ਵਿੱਚ ਸਪੈਸ਼ਲ ਇੱਕ ਮੈਂ ਇੰਗਰੀਡੀਐਂਟ ਜਿਹੜਾ ਤੁਹਾਨੂੰ ਦੱਸਿਆ ਸੀ, ਉਹ ਹੈ ਜੀ ਮੂੰਗੀ ਧੋਤੀ ਦਾਲ। ਇਸ ਨੂੰ ਮੈਂ ਪਾਣੀ ਦੇ ਵਿੱਚ ਭੇ ਰੱਖਿਆ ਤੇ ਇਹ ਮੈਂ ਤੀਹ ਗ੍ਰਾਮ ਦੇ ਕਰੀਬ ਲਈ ਹੈ। ਆਪਾਂ ਕੋਰਨ ਫਲੋਰ ਦੀ ਇਸ ਦੇ ਵਿੱਚ ਬਿਲਕੁਲ ਵਰਤੋਂ ਨਹੀਂ ਕਰਾਂਗੇ। ਤੇ ਆਓ ਹੁਣ ਆਪਾਂ soup ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਕ ਟੋਪ ਦੇ ਵਿੱਚ ਦੋ ਗਲਾਸ ਦੇ ਕਰੀਬ ਪਾਣੀ ਪਾ ਦਿੱਤਾ ਹੈ ਤੇ ਗੈਸ ਨੂੰ ਚਲਾ ਦਿੱਤਾ ਹੈ। ਇਸ ਦੇ ਵਿੱਚ ਮੈਂ ਦੋ ਤੇਜ ਪੱਤਰ ਦੇ ਪੱਤੇ ਮੈਂ ਪਾ ਰਿਹਾ ਹਾਂ, ਇਸ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਜਿਹੜੀ ਆਪਾਂ ਦਾਲ ਭੇ ਕੇ ਰੱਖੀ ਸੀ ਉਹ ਵੀ ਸਾਰੀ ਪਾ ਦਾਂਗੇ। ਇਸ ਦਾਲ ਦੇ ਵਿੱਚ ਆਪਾਂ ਹੋਰ ਕਿਸੇ ਕਿਸਮ ਦਾ ਕੋਈ ਮਸਾਲਾ ਨਹੀਂ ਪਾਵਾਂਗੇ, ਸਿਰਫ ਆਪਾਂ ਇਹਦੇ ਵਿੱਚ ਨਮਕ ਦੀ ਵਰਤੋਂ ਕਰਾਂਗੇ। ਹਲਦੀ ਨਹੀਂ ਤੁਸੀਂ ਪਾਣੀ, ਕਿਤੇ ਗਲਤੀ ਨਾਲ ਹਲਦੀ ਪਾ ਦਿਓ। ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਬਣਾਵਾਂਗੇ। ਇੱਥੇ ਮੈਂ ਅੱਧਾ ਚਮਚ ਨਮਕ ਦਾ ਪਾ ਰਿਹਾ ਹਾਂ। ਤੇ ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤੇ ਜਿਹੜੀ ਇਹਦੀ ਝੱਗ ਆਏਗੀ ਉਸ ਨੂੰ ਤੁਸੀਂ ਜ਼ਰੂਰ ਉਤਾਰਨਾ, ਕਿਉਂਕਿ ਝੱਗ ਨਾਲ ਹੈ ਜਿਹੜਾ ਟੇਸਟ ਖਰਾਬ ਹੋ ਜਾਂਦਾ ਤੇ ਝੱਗ ਵੈਸੇ ਵੀ ਯੂਰਿਕ ਐਸਿਡ ਦਾ ਕਾਰਨ ਬਣਦੀ ਹੈ। ਤੇ ਆਓ ਹੁਣ ਆਪਾਂ ਰੈਸਪੀ ਬਣਾ। ਇੱਥੇ ਮੈਂ ਇੱਕ ਫਰਾਈ ਪੈਨ ਗੈਸ 'ਤੇ ਰੱਖ ਦਿੱਤਾ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਦੇ ਕਰੀਬ ਦੇਸੀ ਘਿਓ ਦਾ ਪਾਵਾਂਗੇ। ਜੇ ਤੁਸੀਂ ਮੱਖਣ ਪਾਉਣਾ ਚਾਹੁੰਦੇ ਹੋ ਤਾਂ ਮੱਖਣ, ਜਾਂ ਕੋਈ ਹੋਰ ਤੋਲ ਤੇਲ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਾਂਗੇ ਤੇ ਫਰਾਈ ਪੈਨ ਨੂੰ ਚਾਰੋਂ ਤਰਫ ਇਹਨੂੰ ਗਰੀਸ ਕਰ ਲਾਂਗੇ। ਗੈਸ ਦੀ ਫਲੇਮ ਨੂੰ ਮੈਂ ਇੱਥੇ ਹਾਲੇ ਘੱਟ ਹੀ ਕੀਤਾ ਹੋਇਆ। ਤੇ ਮੈਂ ਜਿਹੜੇ ਟਮਾਟਰ ਸੀ ਤੇ ਬਾਕੀ ਸਬਜ਼ੀਆਂ ਸੀ ਉਹਨਾਂ ਨੂੰ ਕੱਟ ਲਿਆ ਹੈ। ਟਮਾਟਰਾਂ ਦੀਆਂ ਆਪਾਂ ਵਰਤਣ ਤੋਂ ਪਹਿਲਾਂ ਅੱਖਾਂ ਜ਼ਰੂਰ ਕੱਢ ਦੇਣੀਆਂ, ਜਿਹੜੀ ਅੱਖ ਵਾਲਾ ਪਾਸਾ ਹੁੰਦਾ, ਤੇ ਇਸ ਨੂੰ ਸਾਰੇ ਨੂੰ ਦੋ ਭਾਗਾਂ ਵਿੱਚ ਕਰਕੇ ਤੇ ਫਰਾਈ ਪੈਨ ਦੇ ਵਿੱਚ ਇੱਕ ਇੱਕ ਕਰਕੇ ਆਪਾਂ ਉਲਟੇ ਰੱਖੀ ਜਾਵਾਂਗੇ, ਤਾਂ ਕਿ ਆਪਾਂ ਨੂੰ ਸਮੋਕਿੰਗ ਫਲੇਵਰ ਚਾਹੀਦਾ। ਦੋਸਤੋ, ਇਸ ਦਾ ਉਲਟਾ ਰੱਖਣ ਦਾ ਕਾਰਨ ਇਹੀ ਹੈ ਕਿ ਥੱਲੋਂ ਫਰਾਈ ਪੈਨ 'ਤੇ ਸੇਕਾ ਲੱਗੇਗਾ ਔਰ ਥੋੜ੍ਹਾ ਕੁ ਸਮੋਕ ਉੱਠੇਗੀ, ਔਰ ਸੇਕੇ ਦੇ ਨਾਲ ਇਹਦੇ ਜਿਹੜਾ ਛਿਲਕਾ ਹੈ, ਛਿਲਕਾ ਆਪਾਂ ਬਾਹਰ ਕੱਢਾਂਗੇ ਬਾਅਦ ਦੇ ਵਿੱਚ, ਛਿਲਕਾ ਨਰਮ ਹੋ ਜਾਏਗਾ ਜਦ, ਅਤੇ ਸਾਰੀਆਂ ਸਬਜ਼ੀਆਂ ਦੇ ਵਿੱਚ ਵੀ ਇਹ ਥੋੜ੍ਹਾ ਥੋੜ੍ਹਾ ਸਮੋਕੀ ਫਲੇਵਰ ਆ ਜਾਏਗਾ।
ਇਸ ਨੂੰ ਸਾਰੇ ਟਮਾਟਰਾਂ ਨੂੰ ਮੈਂ ਪਾ ਦਿੱਤਾ ਤੇ ਹੁਣ ਜਿਹੜੀ ਬਾਕੀ ਸਬਜ਼ੀਆਂ ਖੁੰਬਾਂ, ਪਿਆਜ਼, ਲਸਣ ਤੇ ਅਦਰਕ, ਇਹ ਵੀ ਸਾਰੇ ਪਾ ਦਿੰਦੇ ਹਾਂ। ਟਮਾਟਰਾਂ ਦਾ ਛਿਲਕਾ ਆਪਾਂ ਉਤਾਰ ਕੇ ਸਿੱਟ ਦਾਂਗੇ ਤੇ ਬਾਕੀ ਖੁੰਬਾਂ ਕੱਢ ਕੇ ਟਮਾਟਰਾਂ ਦੇ ਨਾਲ ਜਿਹੜਾ ਪਿਆਜ਼, ਲਸਣ ਤੇ ਅਦਰਕ ਹੋਏਗਾ, ਉਹਨੇ ਸਾਰਿਆਂ ਨੂੰ ਆਪਾਂ ਪੀਸ ਕੇ ਤੇ ਫਿਰ ਛਾਣ ਕੇ ਪਾਵਾਂਗੇ। ਅਦਰਕ ਮੋਟਾ ਪੀਸ ਰਹਿ ਗਿਆ ਸੀ ਤੇ ਮੈਂ ਇਸ ਨੂੰ ਬਰੀਕ ਬਰੀਕ ਪੀਸ ਦੇ ਵਿੱਚ ਕੱਟ ਕੇ ਇਹਦੇ ਵਿੱਚ ਪਾ ਦਿੰਦਾ। ਇੱਕ ਤੋਂ ਡੇਢ ਮਿੰਟ ਤੱਕ ਆਪਾਂ ਇਸ ਨੂੰ ਐਸੇ ਤਰ੍ਹਾਂ ਹੀ ਚੱਲਣ ਦਾਂਗੇ। ਗੈਸ ਦੀ ਫਲੇਮ ਨੂੰ ਮੈਂ ਤੇਜ਼ ਕਰ ਦਿੱਤਾ ਤੇ ਤਕਰੀਬਨ, ਕਿਉਂਕਿ ਆਪਾਂ ਨੂੰ ਸਮੋਕੀ ਫਲੇਵਰ ਚਾਹੀਦਾ ਹੈ, ਜੋ ਕਿ soup ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲਿਆਉਂਦਾ ਹੈ। ਸਾਰੀਆਂ ਸਬਜ਼ੀਆਂ ਨੂੰ ਚਾਰੋਂ ਤਰਫ ਖਿਲਾਰ ਦਿਓ। ਇੱਕ ਮਿੰਟ ਹੋ ਚੁੱਕਾ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਗਲਾਸ ਦੇ ਕਰੀਬ ਪਾਣੀ ਮਿਕਸ ਕਰਾਂਗੇ ਤੇ ਇਸ ਨੂੰ ਢੱਕ ਕੇ ਚੰਗੀ ਤਰ੍ਹਾਂ ਪੱਕਣ ਤੱਕ ਆਪਾਂ ਐਵੇਂ ਗੈਸ 'ਤੇ ਚੱਲਣ ਦਾਂਗੇ, ਕਿਉਂਕਿ ਆਪਣਾ ਮਕਸਦ ਸਿਰਫ ਟਮਾਟਰਾਂ ਨੂੰ ਤੇ ਬਾਕੀ ਸਬਜ਼ੀਆਂ ਨੂੰ ਗਲਾਉਣਾ ਹੈ ਤੇ ਟਮਾਟਰਾਂ ਦੇ ਛਿਲਕੇ ਉਤਾਰਨੇ ਆ। ਦੋਸਤੋ, ਦੂਜੇ ਪਾਸੇ ਜਿਹੜੀ ਮੈਂ ਦਾਲ ਰੱਖੀ ਹੋਈ ਹੈ, ਤੁਸੀਂ ਦੇਖ ਪਾ ਰਹੇ ਹੋ ਕਿ ਉਸ ਦੇ ਉੱਤੇ ਝੱਗ ਆ ਰਹੀ ਹੈ ਜਿਹੜੀ, ਉਸ ਨੂੰ ਮੈਂ ਉਤਾਰ ਕੇ ਸਿੱਟ ਰਿਹਾ ਹਾਂ। ਤੇ ਝੱਗ ਨੂੰ ਤੁਸੀਂ ਜ਼ਰੂਰ ਉਤਾਰਨਾ। ਜਦੋਂ ਆਪਾਂ soup ਵੀ ਬਣਾਵਾਂਗੇ ਤਾਂ soup ਦੇ ਵਿੱਚ ਵੀ ਕੋਈ ਝੱਗ ਆਏਗੀ ਤਾਂ ਉਸ ਨੂੰ ਵੀ ਆਪਾਂ ਜ਼ਰੂਰ ਉਤਾਰ ਕੇ ਸਿੱਟਾਂਗੇ। ਤੇ ਆਓ ਆਪਾਂ ਅਗਲਾ ਸਟੈਪ ਕਰਦੇ ਹਾਂ। ਆਪਣੇ ਟਮਾਟਰ ਤੇ ਸਬਜ਼ੀਆਂ ਨੂੰ ਪੱਕਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਾ ਹੈ ਤੇ ਹੁਣ ਮੈਂ ਇਹਦੇ ਵਿੱਚ ਸੱਤ ਤੋਂ ਅੱਠ ਕਾਲੀ ਮਿਰਚਾਂ ਵੀ ਪਾ ਰਿਹਾ। ਕਾਲੀ ਮਿਰਚਾਂ ਦਾ ਟੇਸਟ ਹੈ ਜਿਹੜਾ ਉਹ ਇਸ ਦੇ ਨਾਲ ਸਬਜ਼ੀਆਂ ਦੇ ਨਾਲ ਮਿਕਸ ਹੋ ਜਾਏਗਾ ਤੇ ਬੜਾ ਸਵਾਦ ਆਉਂਦਾ ਹੈ। ਇੱਥੇ ਮੈਂ ਹੁਣ ਸਬਜ਼ੀਆਂ ਦੇ ਵਿੱਚ ਇੱਕ ਗਲਾਸ ਦੇ ਕਰੀਬ ਪਾਣੀ ਪਾਵਾਂਗਾ, ਕਿਉਂਕਿ ਸਮੋਕੀ ਫਲੇਵਰ ਆਪਣਾ ਆ ਚੁੱਕਾ ਹੈ। ਇੱਕ ਤੋਂ ਡੇਢ ਮਿੰਟ ਆਪਣੀਆਂ ਟਮਾਟਰ ਤੇ ਦੂਸਰੀਆਂ ਸਬਜ਼ੀਆਂ ਭੁੰਨੀ ਗਈਆਂ ਤੇ ਇਹਨੂੰ ਢੱਕ ਕੇ ਮੈਂ ਹੁਣ ਗੈਸ ਦੀ ਫਲੇਮ ਨੂੰ ਤੇਜ਼ ਕਰਕੇ ਚੱਲਣ ਦਾਂਗਾ। ਟਮਾਟਰਾਂ ਨੂੰ ਪੱਕਦੇ ਹੋਏ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਟਮਾਟਰਾਂ ਦਾ ਛਿਲਕਾ ਜਿਹੜਾ ਸਾਰਾ ਇਹ ਅਲੱਗ ਹੋ ਰਿਹਾ ਤੇ ਆਪਾਂ ਇਸ ਦੇ ਛਿਲਕੇ ਨੂੰ ਉਤਾਰ ਲਾਂਗੇ ਤੇ ਖੁੰਬਾਂ ਨੂੰ ਆਪਾਂ ਵੱਖਰਾ ਕੱਢ ਕੇ ਰੱਖ ਲਾਂਗੇ, ਕਿਉਂਕਿ ਖੁੰਬਾਂ ਨੂੰ ਆਪਾਂ ਚੋਪਰ ਦੇ ਵਿੱਚ ਥੋੜ੍ਹਾ ਕੁ ਚੋਪ ਕਰਕੇ ਪਾਵਾਂਗੇ soup ਦੇ ਵਿੱਚ। ਤੇ ਬਾਕੀ ਟਮਾਟਰ, ਪਿਆਜ਼, ਅਦਰਕ, ਲਸਣ ਨੂੰ ਚੰਗੀ ਤਰ੍ਹਾਂ ਆਪਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਾਂਗੇ ਤੇ ਮੁੜ ਕੇ ਛਾਣ ਕੇ ਆਪਾਂ ਪਾਵਾਂਗੇ। ਛਿਲਕਾ ਗੈਸ ਦੀ ਫਲੇਮ ਨੂੰ ਇੱਥੇ ਮੈਂ ਬੰਦ ਕਰ ਦੇਣਾ, ਕਿਉਂਕਿ ਇਸ ਨੂੰ ਆਪਾਂ ਠੰਡਾ ਵੀ ਕਰਨਾ ਹੈ। ਇੱਥੇ ਮੈਂ ਸਾਰੀਆਂ ਸਬਜ਼ੀਆਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਦਿੱਤਾ ਹੈ। ਆਪਾਂ ਗ੍ਰਾਈਂਡ ਕੀਤਾ ਹੈ, ਇਸ ਨੂੰ ਮੈਂ ਛੰਨੀ ਦੇ ਵਿੱਚ ਪਾ ਕੇ ਸਾਰਾ ਗੁੱਦਾ ਆਪਾਂ ਕੱਢ ਲਾਂਗੇ।
ਲੋਕ ਜ਼ਰੂਰ ਕਮੈਂਟ ਕਰਨਗੇ ਕਿ ਇਸ ਦੇ ਵਿੱਚ ਗਾਜਰ ਤੇ ਚੁਕੰਦਰ ਕਿਉਂ ਨਹੀਂ ਪਾਇਆ। ਦੋਸਤੋ, ਸਾਡੇ ਪਰਿਵਾਰ ਦੇ ਵਿੱਚ ਮੈਂ ਡਾਇਬਟਿਕ ਹਾਂ ਤੇ ਇਸ ਕਰਕੇ ਚੁਕੰਦਰ ਡਾਇਬਟਿਕ ਲਈ ਠੀਕ ਨਹੀਂ ਰਹਿੰਦਾ ਤੇ ਗਾਜਰ ਵੀ ਮੈਂ ਬਹੁਤ ਘੱਟ ਖਾਂਦਾ, ਕਿਉਂਕਿ ਗਾਜਰ ਦੇ ਵਿੱਚ ਵੀ ਸ਼ੂਗਰ ਜ਼ਿਆਦਾ ਹੁੰਦੀ ਹੈ। ਚੰਗੀ ਤਰ੍ਹਾਂ ਇਸ ਨੂੰ ਥੱਲੋਂ ਸਾਫ਼ ਕਰ ਲੈਂਦੇ ਹਾਂ। ਤੇ ਹੁਣ ਜਿਹੜੀਆਂ ਖੁੰਬਾਂ ਸੀਗੀਆਂ ਉਹਨੂੰ ਮੈਂ ਚੋਪਰ ਦੇ ਵਿੱਚ ਪਾ ਕੇ ਚੋਪ ਕਰ ਲਿਆ ਤੇ ਸਾਰੀਆਂ ਖੁੰਬਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਹ ਚੰਕਸ ਬਣ ਕੇ ਆਉਣਗੇ ਮੂੰਹ 'ਚ ਤਾਂ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦਾ। ਬ੍ਰੈਡ ਦਾ ਕੰਮ ਕਰ ਜਾਂਦੀਆਂ ਦੋਸਤੋ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਘਿਓ ਨਹੀਂ ਪਾਇਆ, ਥੋੜ੍ਹਾ ਜਿਹਾ ਮੱਖਣ ਪਾਵਾਂਗੇ ਆਪਾਂ ਬਾਅਦ ਦੇ ਵਿੱਚ ਤੇ ਇਹ ਬ੍ਰੈਡ ਦਾ ਕੰਮ ਕਰ ਜਾਂਦੀਆਂ ਨੇ। ਇੱਥੇ ਮੈਂ soup ਦੇ ਵਿੱਚੋਂ ਇੱਕ ਚਮਚ ਦੇ ਕਰੀਬ ਲਾਈਟ ਸੋਆ ਸੌਸ ਪਾਵਾਂਗਾ। ਥੋੜ੍ਹਾ ਜਿਹਾ ਖਟਾਸ ਵਾਸਤੇ ਮੈਂ ਇੱਥੇ ਸਿਰਕੇ ਦਾ ਉਪਯੋਗ ਕਰ ਰਿਹਾ, ਇੱਕ ਚਮਚ ਦੇ ਕਰੀਬ ਸਿਰਕਾ। ਹੁਣ ਦੋਸਤੋ, ਜਿਹੜੀ ਝੱਗ ਹੁਣ ਆਈ ਜਾਏਗੀ ਇਸ 'ਤੇ, ਤੇ ਇਸ ਨੂੰ ਆਪਾਂ ਉਤਾਰਦੇ ਜਾਣਾ ਹੈ, ਕਿਉਂਕਿ ਝੱਗ ਜਿਹੜੀ ਹੈ ਇਹ soup ਦਾ ਟੇਸਟ ਹੈ ਨਾ ਜਿਹੜਾ, ਇਹ ਖਰਾਬ ਕਰ ਦਿੰਦੀ ਹੈ। ਦੇਖੋ ਕਿੰਨੀ ਸਾਰੀ ਝੱਗ ਆ ਰਹੀ ਹੈ ਤੇ ਇਹਨੂੰ ਆਪਾਂ ਸਿੱਟਦੇ ਜਾਵਾਂਗੇ, ਐਸਾ ਕੋਈ ਕੰਮ ਨਹੀਂ ਹੈ। ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ, ਇਹ ਤਿੱਖੀ ਨਹੀਂ ਹੁੰਦੀ, ਸਿਰਫ ਰੰਗਤ ਦੇ ਵਾਸਤੇ ਹੀ ਹੁੰਦੀ ਹੈ, ਕਿਉਂਕਿ ਚੁਕੰਦਰ ਨਾਲ ਥੋੜ੍ਹਾ ਜਿਹਾ ਕਲਰ ਆ ਜਾਂਦਾ ਹੈ ਤੇ ਚੁਕੰਦਰ ਸ਼ੂਗਰ ਵਾਲਿਆਂ ਵਾਸਤੇ ਤਾਂ ਬਿਲਕੁਲ ਜ਼ਹਿਰ ਹੀ ਹੈ ਜੀ। ਲਓ ਜੀ, soup ਤਿਆਰ ਹੈ। ਇੱਕ ਸਪੈਸ਼ਲ ਇੰਗਰੀਡੀਐਂਟ ਰਹਿੰਦਾ, ਉਹ ਮੈਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਦੱਸਾਂਗਾ। ਇਸ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਇੱਕ ਸਪੈਸ਼ਲ ਇੰਗਰੀਡੀਐਂਟ ਹੈ, ਉਹ ਹੈ ਜੀ ਐਰੋਮੈਟ ਪਾਊਡਰ। ਦੋਸਤੋ, ਇਹ ਐਮਾਜ਼ੋਨ ਵਗੈਰਾ ਤੋਂ ਮਿਲ ਜਾਂਦਾ। ਇਹ ਸਬਜ਼ੀਆਂ ਦਾ ਪਾਊਡਰ ਹੁੰਦਾ ਜੋ ਕਿ ਹੋਟਲ ਦੇ ਵਿੱਚ ਵਰਤਿਆ ਜਾਂਦਾ। ਇਸ ਦੇ ਨਾਲ ਕੀ ਹੈ ਕਿ ਇਹ ਟੇਸਟ ਹੈ ਜਿਹੜਾ ਇਨਹਾਂਸ ਹੋ ਜਾਂਦਾ। ਇਹ ਵੈਜੀਟੇਰੀਅਨ ਐਰੋਮੈਟ ਪਾਊਡਰ ਹੈ। ਇਸ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ ਤੇ ਖੁਸ਼ਬੂ ਤੁਸੀਂ ਯਕੀਨ ਮੰਨੋਗੇ ਕਿ ਹੋਟਲ ਦੇ soup ਨਾਲੋਂ ਵੀ ਜ਼ਿਆਦਾ ਵਧੀਆ ਹੋ ਜਾਂਦੀ ਹੈ ਜਦੋਂ ਤੁਸੀਂ ਐਰੋਮੈਟ ਪਾਊਡਰ ਪਾਉਂਦੇ ਹੋ ਤਾਂ। ਇਸ ਦੇਖੋ, ਮੂੰਗੀ ਧੋਤੀ ਦਾਲ ਹੈ, ਟਮਾਟਰ ਹੈ, ਝੱਗ ਜ਼ਰੂਰ ਕੱਢਦੇ ਰਹਿਣਾ, ਝੱਗ ਨਾਲ ਥੋੜ੍ਹਾ ਟੇਸਟ ਨਾ soup ਦਾ ਵਿਗੜ ਜਾਂਦਾ। ਇਹਨੂੰ ਹੁਣ ਪੰਜ ਤੋਂ ਸੱਤ ਮਿੰਟ ਤੱਕ ਚੰਗੀ ਤਰ੍ਹਾਂ ਚੱਲਣ ਦਾਂਗੇ ਤਾਂ ਕਿ ਜਿੰਨੀ ਵੀ ਝੱਗ ਆਏਗੀ ਉਸ ਨੂੰ ਆਪਾਂ ਉਤਾਰ ਲੈਣਾ, ਫਿਰ ਇਹਦਾ ਟੇਸਟ ਆਉਂਦਾ। ਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਦੋਸਤੋ, ਘਰ ਦਾ ਹੈਲਥੀ soup ਸਰਦੀਆਂ ਕਿੰਨਾ ਵਧੀਆ ਲੱਗਦਾ ਹੈ।
ਇਸ ਤਰ੍ਹਾਂ ਦੀ ਰੈਸਪੀ ਤੁਸੀਂ ਬਜ਼ੁਰਗਾਂ ਨੂੰ ਵੀ ਦੇ ਸਕਦੇ ਹੋ, ਕਿਉਂਕਿ ਕੋਈ ਮੈਂ ਇਹਦੇ 'ਚ ਖੰਡ ਨਹੀਂ ਪਾਈ, ਕੋਈ ਅਜੀਨੋਮੋਟੋ ਨਹੀਂ ਪਾਇਆ, ਕੋਈ ਆਪਾਂ ਕੋਰਨ ਫਲੋਰ ਨਹੀਂ ਪਾਇਆ ਅਤੇ ਨਾ ਹੀ ਕੋਈ ਆਪਾਂ ਇਹਦੇ ਵਿੱਚ ਹੋਰ ਕੋਈ ਕੈਮੀਕਲ ਪਾਇਆ। ਟੇਸਟ ਨੂੰ ਇਨਹਾਂਸ ਕਰਨ ਵਾਸਤੇ ਸਿਰਫ ਆਪਾਂ ਇਹਦੇ ਵਿੱਚ ਐਰੋਮੇਟ ਪਾਊਡਰ ਜ਼ਰੂਰ ਪਾਇਆ ਹੈ। ਅਤੇ ਇਸੇ ਤਰ੍ਹਾਂ ਦੀ ਹੈਲਥੀ healthy recipes ਮੇਰੇ ਚੈਨਲ 'ਤੇ ਤੁਹਾਨੂੰ ਮਿਲਦੀਆਂ ਹੀ ਰਹਿੰਦੀਆਂ ਨੇ। ਅਤੇ ਹੁਣ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਮੱਖਣ ਪਾ ਸਕਦੇ ਹੋ। ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ ਜੀ। ਅਤੇ ਮੇਰੇ ਚੈਨਲ 'ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।